ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪੰਜ ਸਿੰਘ ਸਹਿਬਾਨਾਂ ਦੇ ਵੱਲੋਂ ਜੋ ਫੈਸਲਾ ਲਿਆ ਗਿਆ ਹੈ, ਸਾਡੀ ਕੌਮ ਨੂੰ ਉਹਦਾ ਸਤਿਕਾਰ ਕਰਨਾ ਬਣਦਾ ਹੈ। ਉਹਨਾਂ ਨੇ ਉਸ ਫੈਸਲੇ ਦੇ ਵਿੱਚ ਸਾਰੀ ਕੌਮ ਨੂੰ ਸੰਬੋਧਨ ਹੋ ਕੇ ਕਿਹਾ ਹੈ ਵੀ ਜਿੰਨੇ ਵੀ ਗੁਰਦੁਆਰਾ ਸਾਹਿਬ ਨੇ, ਭਾਵੇਂ ਉਹ ਦੇਸ਼ ਦੇ ਵਿੱਚ ਨੇ, ਭਾਵੇਂ ਵਿਦੇਸ਼ ਦੇ ਵਿੱਚ ਨੇ, ਉਹਨਾਂ ਵਿੱਚ ਜੋ Nishan Sahib ਹੈ ਨਾ, ਉਹਦਾ ਰੰਗ ਬਸੰਤੀ ਜਾਂ ਸੁਰਮਈ ਹੋਣਾ ਚਾਹੀਦਾ ਹੈ। ਜੋ ਸਾਡੀ ਸਿੱਖ ਰਹਿਤ ਮਰਿਆਦਾ ਹੈ, ਪੰਥ ਪ੍ਰਮਾਣਿਤ ਸਿੱਖ ਰਹਿਤ ਮਰਿਆਦਾ, ਉਹਨੂੰ ਵੀ ਆਪਾਂ ਜਦੋਂ ਪੜ੍ਹਦੇ ਹਾਂ ਨਾ, ਉਹਦੇ ਵਿੱਚ ਬਹੁਤ ਸਮਾਂ ਪਹਿਲਾਂ ਹੀ ਇਹ ਗੱਲ ਦੱਸੀ ਹੋਈ ਆ 15 ਨੰਬਰ ਪੇਜ ਦੇ ਉੱਤੇ ਕਿ ਹਰ ਇੱਕ ਗੁਰਦੁਆਰੇ ਵਿੱਚ Nishan Sahib ਕਿਸੇ ਉੱਚੀ ਥਾਂ ਤੇ ਲੱਗਾ ਹੋਵੇ, Nishan Sahib ਦੇ ਪੋਸ਼ਾਕੇ ਦਾ ਰੰਗ ਬਸੰਤੀ ਜਾਂ ਸੁਰਮਈ ਹੋਵੇ ਅਤੇ Nishan Sahib ਦੇ ਸਿਰੇ ਉੱਤੇ ਸਰਬ ਲੋਹ ਦਾ ਭਾਲਾ ਜਾਂ ਖੰਡਾ ਹੋਵੇ। ਇਹ ਸਾਡੀ ਸਿੱਖ ਰਹਿਤ ਮਰਿਆਦਾ ਹੈ। ਇਹਦੇ ਵਿੱਚ ਇਹ ਗੱਲ ਬਹੁਤ ਸਮਾਂ ਪਹਿਲਾਂ ਹੀ ਸਾਡੀ ਕੌਮ ਨੂੰ ਦੱਸੀ ਗਈ, ਜੋ ਸਾਡੇ ਸਿਧਾਂਤ ਨੇ। ਸੋ ਇਹ ਜੋ ਫੈਸਲਾ ਆਇਆ, ਬਹੁਤ ਸੋਹਣਾ ਫੈਸਲਾ ਆਇਆ, ਭਾਵੇਂ ਦੇਰ ਨਾਲ ਆਇਆ ਪਰ ਦਰੁਸਤ ਆਇਆ। ਸੋ ਆਪਣੀ ਸਾਰੀ ਕੌਮ ਨੂੰ ਚਾਹੀਦਾ ਹੈ ਵੀ ਇਸ ਆਏ ਹੋਏ ਫੈਸਲੇ ਦਾ ਆਪਾਂ ਸਤਿਕਾਰ ਕਰੀਏ, ਭਾਵੇਂ ਕਿ ਜੋ ਸਾਡੇ ਸਿੱਖ ਸਿਧਾਂਤ ਨੇ, ਇਹਦੇ ਵਿੱਚ ਰੰਗਾਂ ਬਾਰੇ ਕੋਈ ਖਾਸ ਪੱਖ ਨਹੀਂ, ਪਰ ਹਰ ਇੱਕ ਕੌਮ ਦਾ ਆਪਣੀ ਕੌਮੀ ਹੋਂਦ ਦੀ ਵੱਖਰਤਾ ਲਈ ਇੱਕ ਤਾਰੀਖੀ ਤੇ ਵਿਲੱਖਣ ਰੰਗ ਜ਼ਰੂਰ ਹੁੰਦਾ ਹੈ, ਜੋ ਹਰ ਇੱਕ ਕੌਮ ਦੇ ਨਾਲ ਜੁੜੇ ਹੋਏ ਮਨੁੱਖ ਦੇ ਅੰਦਰ, ਹਿਰਦੇ ਦੇ ਅੰਦਰ, ਉਹਦੀ ਮਾਨਸਿਕਤਾ ਤੇ ਡੂੰਘਾ ਛਾਇਆ ਹੁੰਦਾ ਹੈ। ਜਦੋਂ ਆਪਾਂ ਪੁਰਾਣੇ ਇਤਿਹਾਸਿਕ ਗ੍ਰੰਥ ਪੜ੍ਹਦੇ ਹਾਂ, ਖਾਸ ਕਰਕੇ ਉਹਨਾਂ ਵਿੱਚ ਵੀ ਨੀਲੇ ਰੰਗ ਦਾ ਜ਼ਿਕਰ ਬਹੁਤ ਆਇਆ ਹੈ। ਸੋ ਗੁਰੂ ਦੇ ਚਰਨਾਂ ਵਿੱਚ ਅਰਦਾਸ ਕਰੀਏ ਵੀ ਆਪਣੇ ਜੋ ਗੁਰਦੁਆਰਾ ਸਾਹਿਬ ਨੇ, ਜਿੱਥੇ ਸਾਰਿਆਂ ਨੂੰ ਸਾਂਝਾ ਉਪਦੇਸ਼ ਮਿਲਦਾ ਹੈ, ਉੱਥੇ ਇੱਕ ਮਰਿਆਦਾ ਲਾਗੂ ਹੋ ਜਾਵੇ, ਇੱਕ ਸਿਧਾਂਤ ਲਾਗੂ ਹੋਵੇ, ਆਪਾਂ ਇੱਕੋ ਮਰਿਆਦਾ ਦੇ ਉੱਤੇ ਪਹਿਰਾ ਦਈਏ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪੱਲਾ ਫੜੀਏ ਤੇ ਮੂਲ ਨਾਨਕ ਸ਼ਾਹੀ ਕੈਲੰਡਰ ਨੂੰ ਵੀ ਲਾਗੂ ਕਰਨ ਦਾ ਯਤਨ ਕਰੀਏ। ਇੰਨੀਆਂ ਬੇਨਤੀਆਂ ਕਰਿਓ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।